ਲੋਕ ਸਭਾ ਚੋਣਾਂ ਦੇ ਵਿੱਚ ਕਿਸੇ ਨਾ ਕਿਸੇ ਗਤੀਵਿਧੀ ਨੂੰ ਧਿਆਨ ਦੇ ਵਿੱਚ ਰੱਖਿਆ ਜਾਂਦਾ ਹੈ। ਇਸੇ ਤਰ੍ਹਾਂ ਪੰਜਾਬ ਦੇ ਇਕਲੌਤੇ ਰਾਜ ਸਭਾ ਮੈਂਬਰ ਨੇ ਜਿਨ੍ਹਾਂ ਨੇ ਵਾਤਾਵਰਣ ਦੇ ਬਾਰੇ ਗੱਲ ਤੋਰੀ ਹੈ, ਪਰ ਉਹ ਚੋਣ ਪ੍ਰਚਾਰ ਕਰਨਗੇ ਕਿ ਨਹੀਂ ਕਰਨਗੇ, ਇਸ ਦੇ ਬਾਰੇ ਵੀ ਅਸੀਂ ਸਵਾਲ ਕੀਤਾ। ਉਹ ਨੇ ਸੰਤ ਬਲਬੀਰ ਸਿੰਘ ਸੀਚੇਵਾਲ, ਜਿਨ੍ਹਾਂ ਨੂੰ ਵਾਤਾਵਰਣ ਪ੍ਰੇਮੀ ਦੇ ਤੌਰ ਦੇ ਉੱਤੇ ਜਾਣਿਆ ਜਾਂਦਾ ਰਿਹਾ ਤੇ ਹੁਣ ਉਹ ਪਾਰਲੀਮੈਂਟ ਗਏ ਨੇ। ਪੰਜਾਬ ਦੀਆਂ 7 ਰਾਜ ਸਭਾ ਸੀਟਾਂ ਦੇ ਵਿੱਚੋਂ ਇੱਕ ਸੀਟ ਉਹਨਾਂ ਦੇ ਹਿੱਸੇ ਆਈ। ਬਾਕੀ 6 ਕਿੱਥੇ ਨੇ, ਕਿਵੇਂ ਨੇ, ਕੀ ਕੰਮ ਕਰਦੇ ਨੇ, ਇਸ ਦੇ ਬਾਰੇ ਵੀ ਉਹਨਾਂ ਨੂੰ ਅਸੀਂ ਸਵਾਲ ਕੀਤਾ। ਔਰ ਵਾਤਾਵਰਣ ਦੇ ਏਜੰਡੇ ਦੇ ਉੱਤੇ ਉਹ ਕਿਉਂਕਿ ਪਾਰਟੀ ਦੀ ਕੌਮੀ ਲੀਡਰਸ਼ਿਪ ਆ ਜਿਹੜੀ, ਚਾਹੇ ਉਸ ਦੇ ਵਿੱਚ MP Sanjay Singh ਹੋਣ, ਚਾਹੇ ਉਸ ਦੇ ਵਿੱਚ ਸੰਦੀਪ ਪਾਠਕ ਹੋਣ, ਉਹਨਾਂ ਨੂੰ ਵੀ ਉਹ ਮਿਲ ਕੇ ਆਏ, ਸੁਨੀਤਾ ਕੇਜਰੀਵਾਲ ਨੂੰ ਵੀ ਮਿਲ ਕੇ ਆਏ। ਇਹਨਾਂ ਸਾਰੀਆਂ ਗੱਲਾਂ ਦੇ ਉੱਤੇ ਅਸੀਂ ਗੱਲਬਾਤ ਉਹਨਾਂ ਨਾਲ ਕਰਨ ਦੀ ਕੋਸ਼ਿਸ਼ ਕੀਤੀ ਹੈ ਤੇ ਉਸ ਐਕਸਕਲੂਸਿਵ ਗੱਲਬਾਤ ਦੇ ਵਿੱਚ ਉਹਨਾਂ ਨੇ ਕੀ ਗੱਲਬਾਤ ਕੀਤੀ ਹੈ ਔਰ ਸਾਰੇ ਸਵਾਲਾਂ ਦੇ ਜਵਾਬ ਕੀ ਦਿੱਤੇ ਨੇ, ਸੰਤ ਬਲਬੀਰ ਸਿੰਘ ਸੀਚੇਵਾਲ ਰਾਜ ਸਭਾ ਮੈਂਬਰ ਕੀ ਕਹਿੰਦੇ ਦਿਖਾਈ ਦੇ ਰਹੇ ਨੇ, ਤੁਸੀਂ ਵੀ ਸੁਣੋ। MP ਸਾਹਿਬ, ਤੁਸੀਂ ਜਦੋਂ ਰਾਜ ਸਭਾ ਤੱਕ ਨਹੀਂ ਸੀ ਪਹੁੰਚੇ, ਉਦੋਂ ਪਹਿਲਾਂ ਵੀ ਆਪਣੇ ਪੱਧਰ ਦੇ ਉੱਤੇ ਪੰਜਾਬ 'ਚ ਜਿੱਥੇ-ਜਿੱਥੇ ਵਾਤਾਵਰਨ ਪਲੀਤ ਹੁੰਦਾ ਸੀ ਆਵਾਜ਼ ਚੁੱਕਦੇ ਰਹੇ ਹੋ, ਜਿਸ ਕਰਕੇ ਤੁਹਾਨੂੰ ਜਿਹੜਾ ਰਾਜ ਸਭਾ ਤੱਕ ਜਾਣ ਦਾ ਵੀ ਹੁਣ ਮੌਕਾ ਮਿਲ ਗਿਆ। ਤਾਂ ਹੁਣ ਬਤੌਰ MP parliament ਜ਼ਿੰਮੇਵਾਰੀ ਵੱਧ ਗਈ ਹੈ ਔਰ ਲੋਕਾਂ ਦੀਆਂ ਉਮੀਦਾਂ ਵੀ ਵੱਧ ਜਾਂਦੀਆਂ, ਤਾਂ ਤੁਸੀਂ ਇਹਨਾਂ ਚੋਣਾਂ ਦੇ ਵਿੱਚ ਕੀ ਭੂਮਿਕਾ ਨਿਭਾਉਣ ਜਾ ਰਹੇ ਹੋ?
ਅਸੀਂ ਹਰ ਇਲੈਕਸ਼ਨ ਦੇ ਵਿੱਚ 2008 ਦੇ ਵਿੱਚ ਜਿੰਨੀਆਂ ਵੀ ਇਲੈਕਸ਼ਨਾਂ, 14 ਦੇ ਵਿੱਚ ਜਿੰਨੀਆਂ ਵੀ MP ਦੀਆਂ ਇਲੈਕਸ਼ਨਾਂ
ਜੀ,
ਜਿਹੜੀਆਂ ਹੈ ਛੋਟੀਆਂ ਇਲੈਕਸ਼ਨਾਂ ਆਉਂਦੀਆਂ, ਸਾਰੀਆਂ ਇਲੈਕਸ਼ਨਾਂ ਦੇ ਵਿੱਚ ਅਸੀਂ ਐਨਵਾਇਰਮੈਂਟ ਦੇ ਮੁੱਦੇ ਨੂੰ ਉਠਾਉਂਦੇ ਹਾਂ।
ਜੀ, ਜੀ ਜੀ।
ਕਿਉਂਕਿ ਹਵਾ, ਪਾਣੀ, ਸ਼ੁੱਧ ਖੁਰਾਕ ਇਹ ਸਾਡਾ ਫੰਡਾਮੈਂਟਲ ਰਾਈਟ ਆ।
ਜੀ।
ਪਰ ਜਿਸ ਤਰ੍ਹਾਂ ਦੇ ਪਾਣੀਆਂ ਦੇ ਵਿੱਚ ਗੰਦ ਪੈਣ ਕਰਕੇ, ਜਿੱਦਾਂ ਚਿੱਟੀ ਬਈ, ਕਾਲੀ ਬਈ, ਬੁੱਢਾ ਦਰਿਆ ਇਹ ਜੋ ਇਹ ਹਾਲਾਤ ਦੇਖ ਰਹੇ ਤੇ ਜਿਸ ਤਰ੍ਹਾਂ ਦੇ ਹੁਣ ਹਾਲਾਤ ਬਣੇ ਆ, ਪਿਛਲੀ ਜਿਹੜੀ ਲੰਘ ਕੇ ਗਿਆ ਸੈਸ਼ਨ, ਉਹਦੇ ਵਿੱਚ ਅਸੀਂ ਸੰਸਦ ਵਿੱਚ ਵੀ ਬੋਲਿਆ ਸੀਗਾ ਕਿ ਇਹ ਪੰਜਾਬ ਦੇ 8 ਜ਼ਿਲ੍ਹੇ, 9 ਜ਼ਿਲ੍ਹੇ, ਹਿਮਾਚਲ ਦੇ 8, ਹਰਿਆਣੇ ਦੇ 11 ਜ਼ਿਲ੍ਹੇ ਇਹ ਗਲੋਬਲ ਵਾਰਮਿੰਗ ਦੀ ਮਾਰ ਹੇਠ ਆ ਗਿਆ।
ਜੀ, ਜੀ ਜੀ, ਜੀ।
ਤੇ ਜੇਕਰ ਹੁਣ ਵੀ ਜਿੱਦਾਂ ਇਲੈਕਸ਼ਨ ਸਾਰੀਆਂ ਪੂਰੇ ਭਾਰਤ ਦੇ ਵਿੱਚ ਹੋ ਰਹੀਆਂ ਤੇ ਜੇਕਰ ਸਭ ਤੋਂ ਮਾੜਾ ਅਸਰ ਜਿਹੜਾ ਹੈ ਇਹਦਾ ਕਿਸਾਨਾਂ ਦੇ ਉੱਤੇ ਪੈਣਾ, ਕਿਉਂਕਿ ਐਨਵਾਇਰਮੈਂਟ ਦਾ ਫਸਲ ਦੇ ਉੱਤੇ ਅਸਰ ਪੈਣਾ।
ਜੀ,
ਜੇ ਵੱਧ ਪੈ ਗਈ ਤਾਂ ਵੀ ਫਸਲ ਮਰੂਗੀ, ਘੱਟ ਪੈ ਗਈ ਤਾਂ ਵੀ ਫਸਲ ਮਰੂਗੀ।
ਜੀ।
ਸੋ ਇਹਦੀ ਚਰਚਾ ਜਿਹੜੀ ਹੈਗੀ ਆ ਇਲੈਕਸ਼ਨਾਂ ਦੇ ਵਿੱਚ ਪੂਰੇ ਦੇਸ਼ ਵਿੱਚ ਹੋਣੀ ਚਾਹੀਦੀ ਹੈ, ਪਰ ਅਫਸੋਸ ਹੈ ਵੀ ਕੋਈ ਵੀ ਪਾਰਟੀ ਹਜੇ ਤੱਕ ਇਸ ਮੁੱਦੇ ਨੂੰ ਨਹੀਂ ਉਠਾ ਰਹੀ।
ਜੀ।
ਸੋ ਅਸੀਂ ਕੁਝ ਦਿਨ ਪਹਿਲਾਂ ਜਲੰਧਰ ਦੇ ਵਿੱਚ ਵੀ ਇਹ ਮੁੱਦੇ ਨੂੰ ਉਠਾਇਆ ਸੀ, ਪ੍ਰੈਸ ਕਾਨਫਰੰਸ ਕੀਤੀ ਸੀ, ਸੰਤ ਸਮਾਜ ਸੀ ਨਾਲ ਕੋਈ ਸਮਾਜ ਸੇਵੀ ਜਥੇਬੰਦੀਆਂ ਸੀ, ਤੇ ਕਿ ਇਹ ਜਿਹੜਾ ਐਨਵਾਇਰਮੈਂਟ ਦਾ ਮੁੱਦਾ ਸਾਰੀਆਂ ਪੋਲੀਟੀਕਲ ਪਾਰਟੀਆਂ ਆਪਣੇ ਚੋਣ ਮਨੋਰਥ ਪੱਤਰ 'ਚ ਪਾਉਣ ਤੇ ਇਹਨੂੰ ਮੁੱਖ ਮੁੱਦਾ ਬਣਾਉਣ।
ਜੀ ਜੀ। ਤੁਸੀਂ ਆਪਣੇ ਪੱਧਰ ਦੇ ਉੱਤੇ ਤਾਂ ਇਹ ਕੋਸ਼ਿਸ਼ ਪਹਿਲਾਂ ਵੀ ਕਰਦੇ ਰਹੇ ਹੋ MP ਬਣਨ ਤੋਂ, ਤੇ ਹੁਣ ਵੀ ਤੁਸੀਂ ਲੱਗੇ ਹੋ ਜਿਸ ਢੰਗ ਨਾਲ ਤੁਸੀਂ ਦੱਸਿਆ, ਪਰ ਤੁਸੀਂ ਕਿਹਾ ਕੋਈ ਵੀ ਪਾਰਟੀ ਦੇ ਏਜੰਡੇ ਤੇ ਵਾਤਾਵਰਨ ਨਹੀਂ ਹੈ, ਤਾਂ ਤੁਹਾਡੀ ਆਪਣੀ ਪਾਰਟੀ ਦਾ ਕੀ ਮੰਨਣਾ ਹੈ?
ਸੋ ਹੁਣ ਲਗਾਤਾਰ ਪਹਿਲਾਂ ਹਰ ਇਲੈਕਸ਼ਨ ਦੇ ਵਿੱਚ
ਤੁਸੀਂ ਤੇ ਚੋਟੀ ਦੇ ਲੀਡਰਾਂ ਨੂੰ ਵੀ ਮਿਲ ਕੇ ਆਏ ਹੋ।
ਅਸੀਂ ਇਹਦੇ ਵਾਸਤੇ ਮਿਲ ਕੇ ਵੀ ਆਏ ਸੀ ਦਿੱਲੀ ਵੀ, ਸੰਜੇ ਸਿੰਘ ਨੂੰ ਵੀ, ਸੰਦੀਪ ਪਾਠਕ ਨੂੰ ਵੀ ਮਿਲ ਕੇ ਆਏ।
ਜੀ ਜੀ, ਉਹਨਾਂ ਦਾ ਕੀ ਕਹਿਣਾ?
ਤੇ ਇਹ ਸਾਰਾ ਮੁੱਦਾ ਜਿਹੜੇ ਅਸੀਂ ਸਾਰਿਆਂ ਨੂੰ ਇਹ ਕਿ ਐਨਵਾਇਰਮੈਂਟ ਇਹ ਜਿਹੜੀ ਸੈਂਟਰ ਤੱਕ ਇਲੈਕਸ਼ਨ ਹੋਣ ਦੀ ਪੂਰੇ ਭਾਰਤ ਵਿੱਚ ਐਨਵਾਇਰਮੈਂਟ ਦਾ ਮੁੱਦਾ ਜਿਹੜਾ ਹੈਗਾ ਉਹ ਉਹਨੂੰ ਥਾਂ ਮਿਲਣੀ ਚਾਹੀਦੀ ਹੈ ਜਿਹੜੇ ਵੀ ਚੋਣ ਮਨੋਰਥ ਪੱਤਰ ਦੇ ਵਿੱਚ, ਤੇ ਇਹਦੀ ਗੱਲ ਹੋਣੀ ਚਾਹੀਦੀ ਹੈ। ਤੇ ਉਹਨਾਂ ਵਿਸ਼ਵਾਸ ਦਵਾਇਆ ਕਿ ਅਸੀਂ ਜ਼ਰੂਰ ਕਰਾਂਗੇ।
MP ਸਾਹਿਬ, ਇੱਕ ਗੱਲ ਹੋਰ ਹੈ, ਜਦੋਂ ਜੀਰਾ ਮੋਰਚਾ ਲੱਗਦਾ ਹੈ ਤੇ ਉਦੋਂ ਤੁਸੀਂ ਤੁਹਾਡੇ ਬਿਆਨਾਂ ਨੂੰ ਵੀ ਕਾਫੀ ਜ਼ਿਆਦਾ ਵਿਰੋਧ ਜਿਹੜਾ ਵੇਖਣ ਨੂੰ ਮਿਲਿਆ, ਕਿਉਂਕਿ ਮੋਰਚਾ ਲਾਈ ਬੈਠੇ ਕਹਿੰਦੇ ਇਹਨਾਂ ਦੀ ਸਰਕਾਰ ਨੇ ਬਾਕੀਆਂ ਨਾਲੋਂ ਵੱਖਰਾ ਕੁਝ ਨਹੀਂ ਕੀਤਾ, ਸਿਰਫ ਮੁੱਖ ਮੰਤਰੀ ਸਾਹਿਬ ਨੇ ਸਟੇਟਮੈਂਟ ਦਿੱਤੀ ਸੀ, ਜਿੰਦਰਾ ਲੱਗ ਗਿਆ, ਪਰ ਨੋਟੀਫਿਕੇਸ਼ਨ ਅਜੇ ਤੱਕ ਨਹੀਂ ਹੋਇਆ, ਮੋਰਚਾ ਅਜੇ ਤੱਕ ਚੱਲੀ ਜਾਂਦਾ ਹੈ। ਪੰਜਾਬ ਵਿੱਚ ਤੁਹਾਨੂੰ ਨਹੀਂ ਲੱਗਦਾ ਕਿ aam aadmi party ਨੂੰ ਜੋ ਕਰਨਾ ਚਾਹੀਦਾ?
ਨਾ ਮੋਰਚਾ ਦਾ ਲੱਗੇ ਰੱਖਣਾ, ਉਹ ਤਾਂ ਹੁਣ ਕਿਸੇ ਨੂੰ ਆਪਾਂ ਕਿਸੇ ਨੂੰ ਉਠਾ ਨਹੀਂ ਸਕਦੇ।
ਜੀ
ਜੋ ਸਰਕਾਰ ਨੇ ਜਿਹੜੀ ਹੈਗੀ ਆ ਜੋ ਫੈਕਟਰੀ ਸੀਗੀ ਉਹਨੂੰ ਅਗਾਂਹ ਦਿੱਤੀ ਨਹੀਂ ਉਹਨਾਂ ਨੇ ਇਜਾਜ਼ਤ, ਉਹ ਬੰਦ ਆ।
ਜੀ।
ਸੋ ਜਿਹੜਾ ਹੈਗਾ ਕੋਰਟ ਵਿੱਚ ਵੀ ਉਹਨਾਂ ਦਾ ਕੀਤਾ ਹੋਇਆ ਕੇਸ ਕੀ ਬਣਦਾ ਇਹਦੇ ਉੱਤੇ ਤਾਂ ਹੁਣ ਕੋਰਟ ਕਰੂਗੀ ਜਾਂ ਸਰਕਾਰ ਨੇ ਜੋ ਫੈਸਲਾ ਜਾਇਜ਼ ਕੀਤਾ ਜਾਂ ਨਜਾਇਜ਼ ਕੀਤਾ।
ਇੱਕ ਜਿਹੜੇ ਇਲਾਕੇ ਦੇ ਵਿੱਚ MP ਸਾਹਿਬ ਤੁਸੀਂ ਪਹਿਲਾਂ ਕੰਮ ਕਰਦੇ ਰਹੇ ਹੋ, ਕਾਲਾ ਸੰਘਿਆ ਡਰੇਨ ਸੀ, ਖਾਸ ਕਰਕੇ ਵੇਈਆਂ ਦੇ ਵਿੱਚ ਬੜੀ ਗੰਦਗੀ ਪੈਂਦੀ ਰਹੀ ਹੈ, ਕੀ ਉੱਥੇ ਸੁਧਾਰ ਹੋ ਗਿਆ ਜਾਂ ਉਸੇ ਤਰ੍ਹਾਂ ਗੰਦ ਪੈ ਰਿਹਾ?
ਹਾਂ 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 ਹਾਂ, ਕਿਉਂਕਿ ਜਿਹੜੀ ਕਾਲਾ ਸਿੰਘਾਂ ਡਰੇਨ ਆ ਉਹਦੇ ਵਿੱਚ ਜਦੋਂ 2009 ਦੇ ਵਿੱਚ ਇਲੈਕਸ਼ਨ ਦੇ ਵਿੱਚ ਵੀ ਮੁੱਦਾ ਉਠਾਇਆ ਸੀ, ਤੇ ਉੱਥੇ ਇੱਕ 11 ਦੇ ਵਿੱਚ ਫਿਰ ਅਸੀਂ ਬੰਨ ਲਾਇਆ ਸੀ।
ਜੀ। ਜੀ।
ਉੱਥੇ ਇੱਕ 50 MLD treatment plant ਲੱਗਾ, ਇੱਕ 15 MLD ਟ੍ਰੀਟਮੈਂਟ ਪਲਾਂਟ ਲੱਗਾ, ਇੱਕ 3 MLD treatment plant leather complex ਦਾ ਲੱਗਾ।
ਜੀ ਜੀ ਜੀ।
ਉਹ ਤਿੰਨ ਟ੍ਰੀਟਮੈਂਟ ਪਲਾਂਟ ਲੱਗਣ ਨਾਲ ਕਾਲਾ ਸਿੰਘਾਂ ਡਰੇਨ ਨੂੰ ਬਹੁਤ ਫਰਕ ਪਿਆ, ਪਾਣੀ ਟਰੀਟ ਹੋਣ ਲੱਗ ਪਿਆ ਕਿ ਅਨਟਰੀਟਡ ਆਉਂਦਾ ਸੀ। ਹੁਣ ਉਹਦੇ ਵਿੱਚ ਲੁਧਿਆਣਾ ਜਲੰਧਰ ਦੇ ਵਿੱਚ ਜਿਹੜੀ ਹੈਗੀ 14 ਕਿਲੋਮੀਟਰ ਉਹਦੇ ਉੱਤੇ ਸਟੋਨ ਪਿਚਿੰਗ ਹੋ ਰਹੀ ਹੈ ਦੋਹੀਂ ਪਾਸੇ 14 ਕਿਲੋਮੀਟਰ ਤੋਂ, ਉਹਦੇ ਵਿੱਚ 100 ਕਿਊਸਕ ਪਾਣੀ ਐਬਨ ਮਾਈਨ ਤੋਂ ਛੱਡਿਆ ਜਾਣਾ।
ਜੀ। ਜੀ ਜੀ।
ਸੋ ਉਹਦੇ ਨਾਲ ਇੱਕ ਪਾਣੀ ਵੀ ਸਾਫ਼ ਹੋਊਗਾ ਤੇ ਜਿਹੜੇ ਟ੍ਰੀਟਮੈਂਟ ਪਲਾਂਟ ਲੱਗਣਾ ਉਹਦੇ ਉੱਤੇ ਕਾਫੀ ਜਿਹੜਾ ਹੈਗਾ ਫਰਕ ਪਿਆ। ਤੇ ਇੱਕ ਜਿਹੜੀ ਚਿੱਟੀ ਵੇਈ ਆ, ਇਹਦੇ ਚ ਪਿਛਲੇ ਜਦੋਂ ਇਲੈਕਸ਼ਨ ਸੀ, ਇਲੈਕਸ਼ਨਾਂ ਤੋਂ 2 ਦਿਨ ਪਹਿਲਾਂ ਮੁੱਖ ਮੰਤਰੀ ਸਾਹਿਬ ਨੇ ਤੇ ਸੰਤ ਸਮਾਜ ਨੇ ਇੱਕ
ਜੀ।
ਸਿੰਬਲੀ ਪਿੰਡ ਆ, ਉੱਥੇ ਨੀਂਹ ਪੱਥਰ ਰੱਖਿਆ ਸੀਗਾ ਤੇ ਉਹਦੇ ਵਿੱਚ ਰੈਗੂਲੇਟਰ ਪਾਣੀ ਛੱਡਣ ਵਾਸਤੇ, ਉਹ ਵੀ ਜਿਹੜਾ ਹੈਗਾ ਪਾਣੀ ਜਿਹੜਾ ਹੈਗਾ ਰੈਗੂਲੇਟਰ ਲੱਗ ਗਿਆ, ਉਹਦੇ ਵਿੱਚ ਪਾਣੀ ਛੱਡਿਆ, ਭਾਵੇਂ ਹਜੇ 200 ਕਿਊਸਕ ਨਹੀਂ ਚੱਲਦਾ, ਥੋੜ੍ਹਾ ਚੱਲਦਾ ਕਿਉਂਕਿ ਮੋਹਰੋਂ ਇੱਕ ਪੁਲੀ ਬਣਨ ਵਾਲੀ ਹੈ।
ਜੀ ਜੀ। ਜੀ। ਜੀ।
ਸੋ ਉਹਦੇ ਉੱਤੇ ਵੀ ਜਿਹੜਾ ਹੈਗਾ ਕੰਮ ਜਿਹੜਾ ਹੈਗਾ ਉਹਦੇ ਵਿੱਚ ਰਾਹੀਂ 500 ਕਿਊਸਕ ਫਿਰ ਜਦੋਂ ਪਾਣੀ ਜਿਹੜਾ ਹੈਗਾ ਇਹਨਾਂ ਦੇ ਰਾਹੀਂ ਚਿੱਟੀ ਵੇਈ ਵਿੱਚ ਵੀ ਚੱਲੂਗੀ। ਜਿਸ ਤਰ੍ਹਾਂ ਕਾਲੀ ਵੇਈ ਦੇ ਵਿੱਚ ਜਿਹੜੇ ਸੀਗੇ ਲਾਸਟ ਟਰੀਟਮੈਂਟ ਪਲਾਂਟ ਲੱਗ ਗਿਆ, ਤੇ ਇਸੇ ਤਰ੍ਹਾਂ ਚਿੱਟੀ ਵੇਈ ਦੇ ਉੱਤੇ ਵੀ ਜਿਹੜਾ ਹੈਗਾ ਸਾਫ਼ ਪਾਣੀ ਉਹਦੇ ਵਿੱਚ ਛੱਡਿਆ।
ਜੀ।
ਤੇ ਆਉਣ ਵਾਲੇ ਸਮੇਂ 'ਚ ਹਾਲਾਤ ਜ਼ਰੂਰ ਥੋੜੇ ਬਦਲਣਗੇ, ਅੱਗੇ ਨਾਲੋਂ ਤਾਂ ਬਹੁਤ ਫਰਕ ਪਊਗਾ।
ਤੁਹਾਡਾ ਜਿਹੜਾ ਟੀਚਾ ਹੈ ਕਿ ਵਾਤਾਵਰਨ ਪਲੀਤ ਨਾ ਹੋਵੇ, ਤੰਦਰੁਸਤ ਰਹੇ ਸਾਰਾ, ਸਿਹਤ ਵੀ ਤੇ ਵਾਤਾਵਰਨ ਵੀ, ਇਹ ਤੁਹਾਡੀ ਜਿਹੜੀ ਮਨਸ਼ਾ ਹੈ ਉਹ ਪੂਰੀ ਹੋਣੀ ਚਾਹੀਦੀ ਹੈ, ਅਸੀਂ ਵੀ ਇਹੀ ਕਾਮਨਾ ਕਰਦੇ ਹਾਂ। ਪਰ ਤੁਹਾਨੂੰ ਨਹੀਂ ਲੱਗਦਾ ਸਿਆਸੀ ਤੌਰ ਦੇ ਉੱਤੇ ਇਕੱਲਾ ਗੱਲਬਾਤ ਹੋ ਜਾਂਦੀ ਹੈ, ਅਮਲੀ ਰੂਪ ਦੇ ਵਿੱਚ ਕੋਈ ਵੀ ਅੱਗੇ ਨਹੀਂ ਆਉਂਦਾ?
ਤੇ ਉਹ ਨਾ ਕਿ ਅਸੀਂ ਤਾਂ ਸਾਡਾ ਤਾਂ ਹੋਰ ਕੋਈ ਮਕਸਦ ਹੀ ਨਹੀਂ, ਨਾ ਕਿਸੇ ਹੋਰ ਅਸੀਂ ਸਾਰੇ ਵਿਸ਼ਿਆਂ ਦੇ ਉੱਤੇ ਕਦੇ ਸਾਨੂੰ ਤੁਸੀਂ ਬੋਲਦੇ ਸੁਣਿਆ ਹੋਊਗਾ।
ਜੀ।
ਸੋ ਸਾਡਾ ਤੇ ਐਨਵਾਇਰਮੈਂਟ ਦਾ ਕਿ ਇਹ ਚੀਜ਼ ਇੱਕ ਮੁੱਦੇ, ਕਿਉਂਕਿ ਹਰ ਮੁੱਦੇ ਬਿਆਨ ਦਾ ਅਸੀਂ ਜਿੰਨੇ ਵੀ ਆ ਸੰਸਦ ਦੇ ਵਿੱਚ ਵੀ ਆ ਜਿਹੜੇ ਹੈਗੇ ਆ ਵਾਹਗਾ ਬਾਰਡਰ ਖੋਲ੍ਹਣ ਵਾਲਾ ਮੁੱਦਾ ਵੀ ਜਿਹੜਾ ਸੀਗਾ ਉਹ ਚੁੱਕਿਆ ਸੀਗਾ ਕਿ ਜਿਹੜੀ ਸਿਲਕ ਰੋਡ ਨਿਕਲਣੀ ਚਾਹੀਦੀ ਹੈ, ਪਰ ਇਹਦੇ ਉੱਤੇ ਅਸੀਂ ਕੰਮ ਵੀ ਕਰ ਰਹੇ ਹਾਂ ਲਗਾਤਾਰ।
ਜੀ। ਜੀ। ਜੀ ਜੀ।
ਜਦੋਂ ਤੋਂ ਹੈ ਅਸੀਂ ਉਸ ਕੰਮ ਨੂੰ ਵਧਾਇਆ ਜਿਹੜਾ ਚਿੱਟੀ ਵੇਈ ਤੇ ਜਿੱਦਾਂ ਕੰਮ ਆਪਾਂ ਇਹਦੇ ਉੱਤੇ ਜਿਹੜਾ ਹੈਗਾ 1 ਕਰੋੜ 19 ਲੱਖ ਰੁਪਈਆ ਜਿਹੜਾ ਸੀ ਉਹ ਅਸੀਂ ਜਿਹੜਾ ਹੈਗਾ MP fund ਚੋਂ ਹੀ ਲਾਇਆ, ਤਾਂ ਹੀ ਇਹ ਲੱਗਾ।
ਜੀ। ਜੀ ਜੀ।
ਸੋ ਕੋਸ਼ਿਸ਼ ਕਰ ਰਹੇ ਹਾਂ ਕਿ ਜਿੰਨਾ ਕਿ ਸਾਡੀ ਜਿਹੜੀ ਹੈਗੀ ਆ ਸਮਰੱਥਾ ਬਖਸ਼ੀ ਆ ਉਹਦੇ ਅਨੁਸਾਰ ਅਸੀਂ ਮੁੱਦੇ ਨੂੰ ਉਠਾਈਏ ਤੇ ਇਹਨਾਂ ਨੂੰ ਸਿਰੇ ਚੜਾਈਏ।
ਤੁਹਾਡੇ ਇਹਨਾਂ ਲੋਕ ਭਲਾਈ ਦੇ ਮੁੱਦਿਆਂ ਤੇ ਏਜੰਡਿਆਂ ਦੇ ਉੱਤੇ ਪੰਜਾਬ ਸਰਕਾਰ ਕਿੰਨੇ ਫੀਸਦੀ ਤੁਹਾਨੂੰ ਸਹਿਯੋਗ ਦੇ ਰਹੀ ਹੈ?
ਇਹ ਸਾਡਾ ਜਿਹੜਾ ਅਨੁਸਾਰ ਇਹ ਉਹ ਨਾ ਕਿ ਹਰ ਇੱਕ ਜਿਹੜੀ ਸਰਕਾਰ ਦੇ ਵੱਖ-ਵੱਖ ਸਰਕਾਰ ਦਾ ਇੱਕ ਮੁੱਦਾ ਨਹੀਂ, ਸਾਰੇ ਮੁੱਦਿਆਂ ਤੇ ਹਰ ਇੱਕ ਦੀ ਖਿੱਚ ਹੁੰਦੀ ਹੈ।
ਜੀ।
ਸੋ ਅਸੀਂ ਕੋਸ਼ਿਸ਼ ਕੀਤੀ ਹੈ ਕਿ ਸਰਕਾਰ ਦਾ ਵਾਰ-ਵਾਰ ਇਹਨਾਂ ਮੁੱਦਿਆਂ ਤੇ ਧਿਆਨ ਲਿਆਈਏ ਤੇ ਇਹਨਾਂ ਦੇ ਉੱਤੇ ਜਿਹੜਾ ਹੈਗਾ ਇਹਨਾਂ ਤੇ ਹੱਲ ਹੋਵੇ। ਅਸੀਂ ਲਗਾਤਾਰ ਇਹਦੇ ਉੱਤੇ ਲੱਗੇ ਹਾਂ। ਸਰਕਾਰ ਵੀ, ਮੁੱਖ ਮੰਤਰੀ ਸਾਹਿਬ ਤੁਸੀਂ ਦੇਖਿਆ ਜਦੋਂ ਬੋਲਦੇ ਆ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ ਦੀ ਔਰ ਰੰਗਲੇ ਪੰਜਾਬ ਦੀ ਗੱਲ ਕਰਦੇ ਆ, ਉਹ ਤਾਂ ਹੀ ਹੋਊਗਾ ਜੇਕਰ ਹਵਾ ਪਾਣੀ ਇਹ ਸ਼ੁੱਧ ਹੋਊਗਾ ਤੇ ਤਾਂ ਹੀ ਇਹ ਕੁਛ ਆ ਸਕਦਾ।
ਹੂੰ। ਜੀ। ਜੀ ਜੀ। MP ਸਾਹਿਬ, ਇੱਕ ਲਾਸਟ ਸਵਾਲ ਹੈ ਮੇਰਾ, ਉਹ ਇਹ ਹੈ ਕਿ 7 ਰਾਜ ਸਭਾ ਮੈਂਬਰ ਨੇ, ਭੂਮਿਕਾ ਦੇ ਉੱਤੇ ਸਵਾਲ ਉੱਠਦੇ ਰਹਿੰਦੇ, ਹਾਲਾਂਕਿ ਤੁਹਾਡੀ ਪ੍ਰੇਜ਼ ਇਸ ਕਰਕੇ ਹੁੰਦੀ ਹੈ ਕਿਉਂਕਿ ਤੁਸੀਂ ਪਾਰਲੀਮੈਂਟ 'ਚ ਪੰਜਾਬੀ ਦਾ ਮੁੱਦਾ, ਭਾਸ਼ਾ ਦਾ ਮੁੱਦਾ ਚੁੱਕਿਆ, ਵਾਤਾਵਰਨ ਨੂੰ ਏਜੰਡਾ ਬਣਾਇਆ, ਪਰ ਬਾਕੀ ਰਾਜ ਸਭਾ ਮੈਂਬਰ ਕਹਿੰਦੇ ਜਿਵੇਂ ਪੰਜਾਬ ਦੇ ਹੱਕ 'ਚ ਬੋਲਣੇ ਚਾਹੀਦੇ ਆ, ਬੋਲਦੇ ਨਹੀਂ। ਤੁਹਾਨੂੰ ਇਸ ਤਰ੍ਹਾਂ ਮਹਿਸੂਸ ਹੁੰਦਾ?
ਉਹ ਨਾ ਕਿ ਹਰ ਇੱਕ ਦੀ ਆਪੋ ਆਪਣਾ ਖੇਤਰ ਹੁੰਦਾ, ਕਿਉਂਕਿ ਅਸੀਂ ਜੇ ਸਾਨੂੰ ਰਾਜ ਸਭਾ ਮੈਂਬਰ ਬਣਾਇਆ ਉਹਦਾ ਜਿਹੜਾ ਇਹੀ ਕਾਰਨ ਸੀਗਾ ਕਿ ਅਸੀਂ ਲਗਾਤਾਰ ਐਨਵਾਇਰਮੈਂਟ ਦੇ ਮੁੱਦੇ ਨੂੰ ਤਰਜੀਹ ਦਿੱਤੀ ਹੈ ਕਿ ਇਸ ਇਹ ਕਾਰਜ ਹੋਣਾ ਚਾਹੀਦਾ।
ਜੀ।
ਬਾਕੀ ਵੱਖ-ਵੱਖ ਵਿਸ਼ਿਆਂ ਤੇ ਜਿਹੜੇ ਹੈਗੇ ਆ, ਜਿੱਦਾਂ ਦੇ ਖੇਤਰ ਚੋਂ ਆਇਆ ਉਹ ਆਪਣੇ ਆਪਣੇ ਖੇਤਰ ਦੇ ਵਿੱਚ ਜਾਂ ਆਪੋ ਆਪਣੀਆਂ ਜਿਹੜੀਆਂ ਸਟੈਂਡਿੰਗ ਕਮੇਟੀਆਂ ਉਹਨਾਂ ਚੋਂ ਕੀ ਕਰ ਰਹੇ ਆ। ਬਾਕੀ ਕੋਸ਼ਿਸ਼ ਤਾਂ ਅਸੀਂ ਦੇਖਿਆ ਕਿ ਹਰ ਜਿਹੜੇ ਹੈਗੇ ਆ ਜਦੋਂ ਸਮਾਂ ਮਿਲਦਾ ਕਰਦੇ ਆ, ਕਿਸੇ ਨੇ ਘੱਟ ਕਰ ਲਿਆ, ਕਿਸੇ ਨੇ ਵੱਧ ਕਰ ਲਿਆ, ਤੇ ਪਰ ਜਿਹੜੀ ਹੈਗੀ ਆ ਅਸੀਂ ਆਪਣੀ ਜਿੰਨੀ ਕੋਸ਼ਿਸ਼ ਹੁੰਦੀ ਹੈ।
ਇਹ ਸਵਾਲ ਮੈਂ ਇਸ ਕਰਕੇ ਤੁਹਾਨੂੰ ਪੁੱਛ ਰਿਹਾ ਜੀ ਕਿਉਂਕਿ ਤੁਸੀਂ ਜ਼ਿਆਦਾ ਬਖੂਬੀ ਦੱਸ ਸਕਦੇ ਹੋ।
ਤੇ ਅਸੀਂ
ਪੰਜਾਬ ਦੇ ਲੋਕ ਮਹਿਸੂਸ ਕਰਨ ਲੱਗੇ ਆ ਕਿ 7 ਦੇ 7 ਰਾਜ ਸਭਾ ਮੈਂਬਰ ਉਵੇਂ ਜਿਵੇਂ ਭੂਮਿਕਾ ਨਿਭਾਉਣੀ ਚਾਹੀਦੀ ਹੈ ਨਿਭਾ ਨਹੀਂ ਰਹੇ। ਕੋਈ ਆਪਣੇ ਆਪਣੇ ਕੰਮਾਂ 'ਚ ਰੁਝੇਵਿਆਂ 'ਚ ਹੈ, ਕੋਈ ਬਾਹਰ ਜਾ ਕੇ ਬੈਠ ਗਿਆ ਚੁੱਪ ਹੋ ਕੇ।
ਜੀ ਜੀ ਚਲੋ ਅਸੀਂ ਨਾ ਅਸੀਂ ਆਪਣੀ ਗੱਲ ਕਰ ਸਕਦੇ ਹਾਂ, ਬਾਕੀ ਦਾ ਜਵਾਬ ਤਾਂ ਅਸੀਂ ਨਹੀਂ ਕਹਿੰਦੇ ਕਿ ਸਾਰਿਆਂ ਦਾ ਅਸੀਂ ਦਈਏ।
ਜੀ
ਸੋ ਅਸੀਂ ਕੋਸ਼ਿਸ਼ ਕਰਦੇ ਹਾਂ, ਜੇ ਤੁਹਾਨੂੰ ਕੋਈ ਦਿਨ ਲੱਗਦਾ ਹੋਵੇ ਬਾਬਾ ਜੀ ਤੁਸੀਂ ਵਿਹਲੇ ਰਹੇ ਆ, ਤਾਂ ਅਸੀਂ ਉਹਦੇ ਹਿਸਾਬ ਦੇਣ ਨੂੰ ਤਿਆਰ।
ਜੀ ਜੀ। ਤਾਂ ਤੁਸੀਂ ਇਹ ਚੋਣ ਕੰਪੇਨ ਦਾ ਹਿੱਸਾ ਬਣੋਗੇ ਜਾਂ ਫਿਰ ਸਿਰਫ ਇਹਨਾਂ ਮੁੱਦਿਆਂ ਦੇ ਉੱਤੇ ਹੀ?
ਨਹੀਂ ਨਹੀਂ, ਅਸੀਂ ਪਹਿਲਾਂ ਤੇ ਕਿ ਸਾਡਾ ਜਿਹੜਾ ਹੈਗਾ ਅਸੀਂ ਕਿਸੇ ਵੀ ਚੋਣ ਰੈਲੀ 'ਚ ਨਹੀਂ ਜਾਵਾਂਗੇ, ਪਰ ਜਿਹੜਾ ਹੈ environment ਦਾ ਮੁੱਦਾ ਤੇ ਇਹਦੇ ਨੂੰ ਅਸੀਂ ਪੂਰੇ ਉਠਾਵਾਂਗੇ ਤਾਂ ਕਿ ਇਹਦੇ ਉੱਤੇ ਇਕੱਲੀ ਸਰਕਾਰ ਦਾ ਹੀ ਨਹੀਂ, ਦੂਸਰੀਆਂ ਵੀ ਪੋਲੀਟੀਕਲ ਪਾਰਟੀਆਂ ਦਾ ਧਿਆਨ ਆਵੇ।
ਜੀ, ਤੁਸੀਂ ਸਾਡੇ ਨਾਲ ਜੁੜ ਕੇ ਗੱਲਬਾਤ ਕੀਤੀ ਹੈ ਜੀ, ਬਹੁਤ ਬਹੁਤ ਸ਼ੁਕਰੀਆ। ਤਾਂ ਤੁਸੀਂ ਖੁਦ ਸੁਣਿਆ, ਸੰਤ ਬਲਬੀਰ ਸਿੰਘ ਸੀਚੇਵਾਲ ਰਾਜ ਸਭਾ ਮੈਂਬਰ ਨੇ ਦਾਅਵਾ ਕੀਤਾ ਹੈ ਕਿ ਬਾਕੀਆਂ ਦੇ ਬਾਰੇ ਤਾਂ ਮੈਂ ਜ਼ਿਆਦਾ ਨਹੀਂ ਕੁਝ ਕਹਿ ਸਕਦਾ, ਕਿਸੇ ਨੇ ਘੱਟ ਕੀਤਾ ਵੱਧ ਕੀਤਾ, ਪਰ ਸਾਡਾ ਏਜੰਡਾ ਜਿਹੜਾ ਉਹ ਕਲੀਅਰ ਹੈ, ਵਾਤਾਵਰਨ ਖਾਸ ਕਰਕੇ ਪਹਿਲ ਦੇ ਆਧਾਰ ਦੇ ਉੱਤੇ ਹੈ। ਤੇ ਉਹਨਾਂ ਨੇ ਫਿਕਰ ਜਤਾਉਂਦੇ ਆਖਿਆ ਕਿ ਕਿਸੇ ਵੀ ਸਿਆਸੀ ਪਾਰਟੀ ਦਾ ਅਫਸੋਸ ਦੇ ਨਾਲ ਕਹਿਣਾ ਪੈਂਦਾ ਹੈ ਕਿ ਮਹੱਤਵਪੂਰਨ ਵਾਤਾਵਰਨ ਨੂੰ ਨਹੀਂ ਲਿਆ ਜਾਂਦਾ, ਤੇ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਇਸ ਨੂੰ ਪਹਿਲ ਦੇ ਆਧਾਰ ਤੇ ਬਣਾਇਆ ਜਾਵੇ। ਤੇ ਦੇਸ਼ ਭਰ ਦੇ ਕਈ ਐਸੇ ਜ਼ਿਲ੍ਹੇ ਨੇ ਜਿੱਥੇ ਵਾਤਾਵਰਨ ਇਸ ਕਦਰ ਪਲੀਤ ਹੋਇਆ ਕਿ ਗਲੋਬਲ ਵਾਰਮਿੰਗ ਦਾ ਸ਼ਿਕਾਰ ਹੋ ਗਏ ਨੇ ਜ਼ਿਲ੍ਹੇ। ਪੰਜਾਬ ਦੇ ਵੀ ਤਕਰੀਬਨ 8-9 ਜ਼ਿਲ੍ਹੇ ਉਸ ਦਾ ਸ਼ਿਕਾਰ ਹੋਏ ਨੇ। ਤਾਂ ਉਸ ਨੂੰ ਬਚਾਉਣ ਦੀ ਖਾਤਰ ਉਹਨਾਂ ਨੇ ਕਹਿਣਾ ਹੈ ਕਿ ਅਸੀਂ ਲੱਗੇ ਹੋਏ ਹਾਂ, ਔਰ ਪੰਜਾਬ ਦੇ ਵਿੱਚ ਕਿੱਥੇ ਕੀ ਕੀ ਹੋਇਆ ਇਹ ਸਾਰੀਆਂ ਗੱਲਾਂ ਬਾਤਾਂ ਕਰਨ ਦੀ ਅਸੀਂ ਕੋਸ਼ਿਸ਼ ਕੀਤੀ ਹੈ। ਤਾਂ ਇਸ ਦੇ ਬਾਰੇ ਜੋ ਸਵਾਲਾਂ ਦੇ ਜਵਾਬ ਉਹਨਾਂ ਨੇ ਦਿੱਤੇ, ਤੁਹਾਡੀ ਕੀ ਰਾਏ ਹੈ, ਤੁਹਾਡਾ ਕੀ ਮੰਨਣਾ ਹੈ, ਤੁਸੀਂ ਕਿਹੜੇ ਵਿਚਾਰ ਨਾਲ ਸਹਿਮਤ ਹੋ ਤੇ ਕਿਹੜੇ ਨਾਲ ਅਸਹਿਮਤੀ ਰੱਖਦੇ ਹੋ? ਆਪਣੇ ਆਪਣੇ ਵਿਚਾਰ ਸਾਂਝੇ ਕਰ ਸਕਦੇ ਹੋ ਤੇ ਬਣੇ ਰਹੋ ABC Punjab ਦੇ ਨਾਲ।